ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਸਾਢੇ ਨੌ ਦਾ ਮਾਰਨਿੰਗ ਦਾ। ਮੇਰਾ ਕਿਚਨ ਦਾ ਕੰਮ ਸਾਰਾ ਖਤਮ ਹੈ, ਹਨਾ, ਖਾਣਾ ਬਣਾ ਲਿਆ, ਕਿਚਨ ਕਲੀਨ ਹੋ ਗਈ। ਤੇ ਹੋਰ ਅੱਜ ਮੈਂ ਸਵੇਰੇ ਕੱਪੜੇ ਧੋਤੇ ਸੀਗੇ ਤੇ ਕੱਪੜੇ ਸੰਭਾਲ ਵੀ ਲਏ। ਕੱਪੜੇ ਮੈਂ ਸਾਰੇ ਬਾਹਰੋਂ ਉਤਾਰ ਲਿਆਂਦੇ, ਇੱਧਰ ਪਏ ਨੇ ਪ੍ਰੈਸ ਵਾਲੇ ਅਲੱਗ ਕਰਤੇ, ਆਹ ਪਏ ਚੇਅਰ ਤੇ, ਸ਼ਾਮ ਨੂੰ ਪ੍ਰੈਸ ਕਰੂੰਗੀ ਦੁਪਹਿਰ ਤੋਂ ਬਾਅਦ। ਤੈਅ ਵਾਲੇ ਤੈਅ ਕਰਕੇ ਰੱਖਤੇ। ਤੇ ਹੁਣ ਮੇਰਾ ਕੰਮ ਕੀ ਰਹਿ ਗਿਆ, ਆਪਣੇ ਰੂਮ ਦੀ ਡਸਟਿੰਗ ਕਰਨੀ ਹੈ। ਕੱਲ੍ਹ ਮੈਂ ਕਰੀ ਨਹੀਂ ਹਨਾ ਡਸਟਿੰਗ, ਤੇ ਇਹ ਵੀ ਬੈਡਰੂਮ ਦੀ ਬੈੱਡ ਸ਼ੀਟ ਚੇਂਜ ਕਰਨੀ ਆ। ਡਸਟਿੰਗ ਵੀ ਹੋ ਜੂਗੀ, ਬੈੱਡ ਸ਼ੀਟ ਵੀ ਚੇਂਜ ਹੋ ਜੂਗੀ, ਇਹ ਕਰਦੀ ਆ ਹੁਣ। ਉਸ ਤੋਂ ਬਿਨਾਂ ਮੈਂ ਤੁਹਾਡੇ ਨਾਲ ਕੀ ਸ਼ੇਅਰ ਕਰਨਾ, ਇੱਕ ਚੀਜ਼ ਲਿਆਂਦੀ ਸੀ ਘਰ ਵਾਸਤੇ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਕੰਮ ਕਰਦੇ ਕਰਦੇ ਨਾ ਇੰਨਾ ਟਾਈਮ ਕਦੋਂ ਹੋ ਜਾਂਦਾ ਪਤਾ ਹੀ ਨਹੀਂ ਲੱਗਦਾ ਹੈਗਾ, ਘੜੀ ਵੱਲ ਦੇਖਣ ਦਾ ਟਾਈਮ ਲੱਗਦਾ ਕੰਮ ਵਿੱਚ ਜਦੋਂ ਬਿਜ਼ੀ ਹੁੰਦੇ ਆ ਹਨਾ। ਤੇ ਜਦੋਂ ਆਪਣੀ ਬੋਡੀ ਨੂੰ ਐਂ ਫੀਲ ਹੁੰਦਾ ਨਾ ਵੀ ਥੱਕ ਜਾਈਏ, ਉਦੋਂ ਦੇਖਦਾ ਵੀ ਹੈ ਇੰਨਾ ਟਾਈਮ ਹੋ ਗਿਆ। ਹੋਰ ਮੈਨੂੰ ਬਸ ਕੋਈ ਪ੍ਰੋਬਲਮ ਨਹੀਂ, ਮੇਰੀ ਨਾ ਖੜੀ ਖੜੀ ਢੂਈ ਨੂੰ ਅਕੜਾਅ ਬਹੁਤ ਆਉਂਦਾ ਜਦੋਂ ਕੰਮ ਕਰੀ ਜਾਂਦੇ ਆ, ਖੜੇ ਖੜ ਕੇ ਕੰਮ ਕਰਦੇ ਆ, ਤੁਰ ਕੇ ਕਰਦੇ ਆ, ਬੈਠਣਾ ਨਹੀਂ ਮਿਲਦਾ, ਫਿਰ ਢੂਈ ਆਕੜ ਜਾਂਦੀ ਆ। ਬਸ ਸਿਰਫ ਉਦੋਂ ਥੋੜ੍ਹੀ ਜਿਹੀ ਬੋਡੀ ਨੂੰ ਪੇਨ ਕਹਿ ਲਓ, ਥਕਾਵਟ ਕਹਿ ਲਓ ਮਹਿਸੂਸ ਹੁੰਦੀ ਆ। ਨਹੀਂ ਉਹ ਹੋਰ ਮੈਨੂੰ ਕੋਈ ਪ੍ਰੋਬਲਮ ਨਹੀਂ, ਨਾ ਮੈਂ ਕੰਮ ਕਰਦੀ ਥੱਕਾਂ ਨਾ ਅੱਕਾਂ, ਬਸ ਬੈਕ ਦੀ ਪ੍ਰੋਬਲਮ ਬਹੁਤ ਆਉਂਦੀ ਆ। ਇਹਦਾ ਕੋਈ ਹੱਲ ਨਹੀਂ, ਬਸ ਡਾਕਟਰ ਕਹਿੰਦੇ ਵੀ ਰੈਸਟ ਕਰ ਲਿਆ ਕਰੋ, ਜ਼ਿਆਦਾ ਕੰਮ ਦਾ ਲੋਡ ਨਾ ਲਿਆ ਕਰੋ, ਵੀ ਰੈਸਟ ਕਰ ਕਰ ਥੋੜ੍ਹਾ ਥੋੜ੍ਹਾ ਕੰਮ ਕਰ ਲਿਆ। ਇਸ ਕਰਕੇ ਮੈਂ ਕਰਦੀ ਤਾਂ ਮੈਂ ਥੋੜ੍ਹਾ ਥੋੜ੍ਹਾ ਹੀ ਆ, ਪਰ ਫੇਰ ਵੀ ਢੂਈ ਆਕੜ ਜਾਂਦੀ। ਜੇ ਅਸੀਂ ਸ਼ਾਮ ਨੂੰ ਖਾਣਾ ਖਾ ਕੇ ਵਾਕ ਕਰਦੇ ਹਾਂ ਨਾ ਰਾਤ ਨੂੰ, ਸ਼ਾਮ ਵਾਲੀ ਤਾਂ ਮੈਂ ਵਾਕ ਪੰਜ ਵਜੇ ਸਾਢੇ ਸੌਰੀ ਛੇ ਸਾਢੇ ਛੇ ਵਜੇ ਜੋ ਫ੍ਰੀ ਹੁੰਦੀ ਉਹ ਤਾਂ ਮੇਰੀ ਰੈਗੂਲਰ ਰੂਟੀਨ 'ਚ ਹੈਗੀ ਹੈਗੀ ਵੀ ਮੈਂ ਕਰਦੀ ਕਰਦੀ ਅੱਧਾ ਘੰਟਾ ਵਾਕ, ਪੌਣਾ ਘੰਟਾ ਵਾਕ। ਅਤੇ ਉਸ ਤੋਂ ਬਾਅਦ ਰਾਤ ਨੂੰ ਖਾਣਾ ਖਾ ਕੇ ਮੈਂ ਅਤੇ ਦਵਿੰਦਰ ਜਦੋਂ ਵਾਕ ਕਰਦੇ ਹਾਂ, ਉਦੋਂ ਮੇਰੇ ਤੋਂ ਸਿਰਫ ਦਸ ਮਿੰਟ ਮਸਾਂ ਵਾਕ ਹੁੰਦੀ ਹੈ। ਦਸ ਮਿੰਟ ਵਾਕ ਕਰਕੇ ਮੈਂ ਦਵਿੰਦਰ ਨੂੰ ਕਹਿ ਦਿੰਦੀ ਮੈਂ ਤਾਂ ਅੰਦਰ ਚੱਲੀ, ਤੁਸੀਂ ਵਾਕ ਕਰਨੀ ਹੋਰ ਕਰ ਲਓ। ਅਤੇ ਉਹ ਤਾਂ ਰਾਤ ਨੂੰ ਮੇਰੇ ਇੰਨੀ ਜ਼ਿਆਦਾ ਢੂਈ ਦੁਖਦੀ, ਮੈਨੂੰ ਐਂ ਲੱਗੂ ਜਿਵੇਂ ਉਰੇ ਪਿੱਛੇ ਨਾ ਮੇਰੇ ਢੂਈ 'ਤੇ ਪਿੱਠੂ ਲਗਾਤਾ ਹੁੰਦਾ ਕਿਸੇ ਨੇ, ਵੀ ਇੰਨਾ ਮੈਨੂੰ ਭਾਰੀ ਭਾਰੀ ਲੱਗਦੇ ਆ। ਆ ਕੇ ਮੈਂ ਅੰਦਰ ਅੱਧਾ ਘੰਟਾ ਪੈਂਦੀ ਹਾਂ ਬੈੱਡ 'ਤੇ, ਫਿਰ ਉਸ ਤੋਂ ਬਾਅਦ ਉੱਠ ਕੇ ਖੜ੍ਹੀ ਹੋ ਕੇ ਫਿਰ ਮੈਂ ਨਹਾਉਂਦੀ ਹਾਂ, ਕੋਈ ਦਹੀਂ ਵਗੈਰਾ ਜਮਾਉਣ ਵਾਲੀ ਹੁੰਦੀ ਆ ਉਹ ਜਮਾਉਂਦੀ, ਕੋਈ ਚਣੇ ਰਾਜਮਾਂਹ ਪੈਣੇ, ਉਸ ਤੋਂ ਬਾਅਦ ਮੈਂ ਇਹ ਕੰਮ ਕਰਦੀ ਹਾਂ। ਸੈਰ ਕਰਕੇ ਆ ਕੇ ਅੱਧਾ ਘੰਟਾ ਮੈਂ ਬੈੱਡ 'ਤੇ ਲੇਟਣਾ ਹੁੰਦਾ, ਮੈਨੂੰ ਐਂ ਲੱਗੂ ਵੀ ਫਟਾਫਟ ਮੇਰੀ ਢੂਈ ਬੈੱਡ ਨਾਲ ਲੱਗ ਜੇ। ਚਲੋ ਜੀ, ਬੈੱਡ ਸ਼ੀਟ ਵਿਛਾ ਲਾਂ, ਬੈੱਡ ਸ਼ੀਟ ਵਿਛਾ ਲਾਂ, ਡਸਟਿੰਗ ਕਰ ਲਾਂ, ਫਿਰ ਮੈਂ ਤੁਹਾਡੇ ਨਾਲ ਨਾਲ ਤਾਂ ਆਪਣੇ ਮੇਰੇ ਸੂਟ ਆਏ ਪਏ ਨੇ ਸਟਿਚ ਹੋ ਕੇ, ਉਹ ਮੈਂ ਤੁਹਾਨੂੰ ਦਿਖਾਉਂਦੀ ਹਾਂ। ਨਾਲ ਇੱਕ ਅਸੀਂ ਨਵੀਂ ਚੀਜ਼ ਘਰ ਵਾਸਤੇ ਲਿਆਂਦੀ ਆ, ਉਹ ਵੀ ਮੈਂ ਤੁਹਾਨੂੰ ਦਿਖਾਉਂਦੀ ਹਾਂ। ਹੁਣ ਮੈਂ ਲੱਗੀ ਸੀ ਰੂਮ ਦੀ ਡਸਟਿੰਗ ਕਰਨ, ਅਤੇ ਉੱਪਰਲੀ ਬੈੱਡ ਸ਼ੀਟ ਮੈਂ ਫੇਰ ਵਿਛਾਉਂਦੀ ਹਾਂ। ਮੈਂ ਕਿਹਾ ਚਲੋ ਪਹਿਲਾਂ ਮੈਂ ਡਸਟਿੰਗ ਕਰਦਾ, ਫੇਰ ਜਿਹੜੀ ਉੱਪਰ ਬੈੱਡ ਸ਼ੀਟ ਵਿਛਾਉਣੀ ਮੈਂ ਫੇਰ ਹੀ ਵਿਛਾਉਂਗੀ, ਵੀ ਡਸਟਿੰਗ ਕਰਕੇ ਥੋੜ੍ਹੀ ਬਹੁਤੀ ਡਸਟ ਗਿਰੂਗੀ ਫਿਰ ਮੈਂ ਇਸ ਕਰਕੇ ਮੈਂ ਵਿਛਾਈ ਨਹੀਂ ਹਜੇ, ਵੀ ਪਹਿਲਾਂ ਡਸਟਿੰਗ ਕਰ ਦਿੰਦੀ ਹਾਂ। ਡਸਟਿੰਗ ਕਰਨੀ ਵੀ ਰੋਜ਼ ਜ਼ਰੂਰੀ ਹੋ ਜਾਂਦੀ, ਕਿਉਂਕਿ ਜਿੱਥੇ ਆਪਾਂ ਬਹਿੰਦੇ ਹਾਂ ਫਿਰ ਆਪਾਂ ਨੂੰ ਵੀ ਆਪਣਾ ਨਾ ਸੱਚੀ ਆਲਾ ਦੁਆਲਾ ਆਪਣਾ ਬੈੱਡਰੂਮ ਸਾਫ਼ ਹੀ ਸੋਹਣਾ ਲੱਗਦਾ।
ਅਤੇ ਸਾਫ਼ 'ਚ ਬੈਠਣ ਦਾ ਦਿਲ ਕਰਦਾ, ਜੀਅ ਵੀ ਲੱਗਦਾ। ਇਹ ਤਾਂ ਡੇਲੀ ਦਾ ਕੰਮ ਹੋ ਜਾਂਦਾ, ਡੇਲੀ ਤਾਂ ਮੇਰੇ ਤੋਂ ਹੁੰਦੀ ਨਹੀਂ, ਇੱਕ ਦਿਨ ਛੁੱਟ ਵੀ ਜਾਂਦਾ। ਫਿਰ ਕੰਮ ਹੀ ਇੰਨੇ ਹੋ ਜਾਂਦੇ ਨੇ ਕਿ ਕੋਈ ਵੀ ਕੰਮ ਨਾ ਡੇਲੀ ਕਰਨ ਨੂੰ ਵੀ ਦਿਲ ਨਹੀਂ ਕਰਦਾ, ਐਂ ਲੱਗਦਾ ਵੀ ਕੱਲ੍ਹ ਤਾਂ ਇਹ ਕਰਿਆ ਸੀ, ਰੋਜ਼ ਰੋਜ਼ ਕੀ ਕਰੀਏ। ਕਈ ਵਾਰ ਦੋ ਤਿੰਨ ਦਿਨ ਲਗਾਤਾਰ ਵੀ ਹੋ ਜਾਂਦੇ, ਕਈ ਵਾਰ ਇੱਕ ਦਿਨ ਹੁੰਦੀ ਵੀ ਨਹੀਂ। ਬਸ ਇਸ ਤਰ੍ਹਾਂ ਘਰਾਂ ਦਾ ਰੂਟੀਨ ਹੁੰਦਾ ਸਨ, ਸਾਰੇ ਕੰਮ ਆਪਣੇ ਤੋਂ ਡੇਲੀ ਡੇਲੀ ਨਹੀਂ ਹੁੰਦੇ। ਜੇ ਆਪਾਂ ਕਹੀਏ ਤਾਂ ਮੈਂ ਡੇਲੀ ਕੱਪੜਾ ਮਾਰਨਾ ਨਹੀਂ ਵੱਜਦਾ, ਕਈ ਵਾਰੀ ਨਹੀਂ ਹੁੰਦਾ ਉਹ ਕੰਮ। ਸਿਰਫ ਆਪਣੇ ਰੂਮ ਦੀ ਡਸਟਿੰਗ ਕਰਨੀ, ਨਾਲ ਬੈੱਡ ਸ਼ੀਟ ਚੇਂਜ ਹੋ ਗਈ, ਨਾਲ ਡਸਟਿੰਗ ਹੋ ਗਈ। ਪਰ ਜਿਸ ਦਿਨ ਬੈੱਡ ਸ਼ੀਟ ਚੇਂਜ ਕਰਾਂ, ਉਸ ਦਿਨ ਡਸਟਿੰਗ ਵੀ ਮੈਂ ਜ਼ਰੂਰ ਨਾਲ ਦੀ ਨਾਲ ਕਰਦਾ ਨਹੀਂ ਹੁੰਦੀ, ਇੱਕ ਵਾਰੀ ਤਾਂ ਉਸ ਦਿਨ ਤਾਂ ਮੈਂ ਕਰਨੀ ਕਰਨੀ। ਅਤੇ ਡੋਰ ਥੋੜ੍ਹਾ ਜਿਹਾ ਉੱਪਰੋਂ ਮੈਂ ਅੱਛੀ ਤਰ੍ਹਾਂ ਸਾਫ਼ ਕਰਤਾ, ਉੱਪਰ ਕੱਪੜਾ ਇੰਨਾ ਅੱਛੀ ਤਰ੍ਹਾਂ ਜਾਂਦਾ ਨਹੀਂ, ਪਰ ਅੱਜ ਮੈਂ ਕੱਪੜਾ ਮਾਰਤਾ ਕਾਫੀ ਯਾਰ, ਉੱਥੇ ਵੀ ਮਿੱਟੀ ਜਮ੍ਹਾਂ ਹੋ ਜਾਂਦੀ ਜੋ ਕਈ ਦਿਨਾਂ ਬਾਅਦ ਕੱਪੜਾ ਮਾਰੀਏ ਬਹੁਤ ਮਿੱਟੀ ਨਿਕਲਦੀ ਹੈ। ਅਤੇ ਡਸਟਿੰਗ ਕਰਨ ਤੋਂ ਬਾਅਦ ਹੁਣ ਵਿਛਾ ਰਹੀ ਹਾਂ ਬੈੱਡ ਸ਼ੀਟ। ਜਿਸ ਦਿਨ ਬੈੱਡ ਸ਼ੀਟ ਵਿਛਾਉਂਦੇ ਹਾਂ ਨਾ, ਉਸ ਦਿਨ ਬਹੁਤ ਵਧੀਆ ਫੀਲਿੰਗ ਆਉਂਦੀ ਆ, ਐਂ ਲੱਗਦਾ ਜਿਵੇਂ ਕਿਤੇ ਨਵੇਂ ਜਿਹੇ ਰੂਮ 'ਚ ਆ ਗਏ ਹੁੰਦੇ। ਇੱਕ ਦਿਨ ਤਾਂ ਬਹੁਤ ਵਧੀਆ ਲੱਗਦਾ, ਦੂਜੇ ਦਿਨ ਸੇਮ ਪੁਰਾਣੀ ਫੀਲਿੰਗ ਆਉਣ ਲੱਗ ਜਾਂਦੀ ਹੈ। ਰੋਜ਼ ਰੋਜ਼ ਤਾਂ ਚੇਂਜ ਨਹੀਂ ਕਰ ਸਕਦੇ ਹੈ ਨਾ। ਅਤੇ ਜਿਹੜੀ ਬੈੱਡ ਸ਼ੀਟ ਟੱਕ ਆ ਨਾ, ਮੈਂ ਕੰਘੀ ਨਾਲ ਕਰਦੀ ਹੁੰਦੀ, ਹੈਂਡਲ ਵਾਲੀ ਮੇਰੀ ਕੋਮ ਹੈ ਅਤੇ ਉਹਦੇ ਹੈਂਡਲ ਨਾਲ ਮੈਂ ਟੱਕ ਕਰਦੀ ਹੁੰਦੀ ਹਾਂ, ਬਹੁਤ ਈਜ਼ੀਲੀ ਹੋ ਜਾਂਦੀ ਹੈ ਅਤੇ ਆਪਣੇ ਨੇਲਸ ਵੀ ਨਹੀਂ ਖਰਾਬ ਹੁੰਦੇ। ਵੈਸੇ ਨੇਲਸ ਮੈਂ ਤਾਂ ਇੰਨੇ ਜ਼ਿਆਦਾ ਗਰੋ ਨਹੀਂ ਕਰਦੀ, ਗਰੋ ਕਰਦੀ ਹਾਂ ਪਰ ਬਹੁਤ ਜ਼ਿਆਦਾ ਮੈਂ ਗਰੋ ਨਹੀਂ ਕਰਦੀ, ਨਾ ਮੈਂ ਕਦੇ ਨੇਲ ਆਰਟ ਕਰਵਾਈ ਹੈ। ਆਪਣੇ ਨੇਲਸ ਬਚ ਜਾਂਦੇ ਨੇਗੇ। ਹੁਣ ਜਿਹੜੀ ਜਿਵੇਂ ਅੱਜ ਕੱਲ੍ਹ ਕੁੜੀਆਂ ਨੇਲ ਐਕਸਟੈਂਸ਼ਨ ਕਰਾਉਂਦੀਆਂ ਨੇ ਹੈ ਨਾ, ਨੇਲ ਆਰਟ ਕਰਾਉਂਦੀਆਂ ਨੇ, ਉਹਨਾਂ ਨੂੰ ਹੁੰਦਾ ਸਾਡੇ ਨੇਲਸ ਨਾ ਖਰਾਬ ਹੋਣ। ਇਹ ਬਹੁਤ ਵਧੀਆ ਟ੍ਰਿਕ ਹੈ। ਕੋਮ ਯੂਸ ਕਰੋ, ਜੇ ਹੈਂਡਲ ਵਾਲੀ ਹੈ ਤਾਂ ਯੂਸ ਕਰੋ, ਨਹੀਂ ਹੈਂਡਲ ਵਾਲੀ ਸਿੰਪਲ ਕੋਮ ਯੂਸ ਕਰੋ, ਇਹ ਨਾਲ ਬਹੁਤ ਅੱਛੀ ਤਰ੍ਹਾਂ ਚਾਦਰ ਟੱਕ ਹੋ ਜਾਂਦੀ ਆ। ਅਤੇ ਚਾਦਰ ਟੱਕ ਕਰਨ ਤੋਂ ਬਾਅਦ ਚਾਦਰ ਦੇ ਵਲ ਵੀ ਨਿਕਲ ਜਾਂਦੇ ਨੇ। ਜੇ ਆਪਾਂ ਡੇਲੀ ਵੀ ਆਪਾਂ ਚਾਦਰ ਦੇ ਵਲ ਕੱਢਣੇ ਨਾ, ਉਹ ਵੀ ਬਹੁਤ ਵਧੀਆ ਇਸ ਕੋਮ ਨਾਲ ਵਲ ਨਿਕਲ ਜਾਂਦੇ ਨੇ। ਮੈਂ ਤੁਹਾਨੂੰ ਦਿਖਾਉਂਦੀ, ਉਹ ਵੀ ਕਮੀ ਨਿਕਲਣਗੇ। ਅਤੇ ਜਿਸ ਦਿਨ ਦਾ ਮੈਂ ਕੋਮ ਯੂਸ ਕਰਨੀ ਸ਼ੁਰੂ ਕੀਤੀ ਨਾ, ਮੈਨੂੰ ਸੌਖਾ ਹੋ ਗਿਆ, ਚਾਦਰਾਂ ਵਿਛਾਉਣੀਆਂ ਬਹੁਤ ਸੌਖਾ ਲੱਗਣ ਲੱਗ ਗਿਆ। ਕੋਮ ਦੀ ਪੁੱਠੀ ਸਾਈਡ ਲੈ ਲਓ ਅਤੇ ਇੱਦਾਂ ਹਲਕਾ ਹਲਕਾ ਤੁਸੀਂ ਮਾਰੀ ਚੱਲੋ, ਨਾ ਤੁਹਾਨੂੰ ਆਪਣੇ ਹੱਥ ਖਰਾਬ ਕਰਨ ਦੀ ਲੋੜ, ਨਾ ਨਾ ਨਹੁੰ ਖਰਾਬ ਕਰਨ ਦੀ ਲੋੜ, ਅਤੇ ਸਾਰੇ ਵਾਲ ਨਿਕਲ ਜਾਂਦੇ ਨੇ ਚਾਦਰ ਦੇ। ਫਿਰ ਆਪਾਂ ਚਾਦਰ ਉੱਠ ਕੇ ਸਵੇਰੇ ਸੈੱਟ ਕਰਦੇ ਹਾਂ। ਬੈੱਡਰੂਮ ਹੋ ਗਿਆ ਸੈੱਟ, ਬੈੱਡ ਸ਼ੀਟ ਲਗਾਤੀ। ਬੈੱਡ ਸ਼ੀਟ ਚੇਂਜ ਕਰਕੇ ਨਾ ਬਹੁਤ ਸੋਹਣਾ ਲੱਗਦਾ। ਹੁਣ ਐਂ ਦਿਲ ਕਰ ਰਿਹਾ ਵੀ ਨਹਾ ਧੋ ਕੇ ਲੇਟ ਜਾਈਏ, ਇੱਕ ਕੌਫੀ ਦਾ ਕੱਪ ਆਪਾਂ ਨੂੰ ਟਰੇ 'ਚ ਲੱਗਿਆ ਆ ਜੇ ਤੇ ਆਰਾਮ ਨਾਲ ਬਹਿ ਕੇ ਕੌਫੀ ਪੀਏ, ਸਾਰੀ ਥਕਾਵਟ ਉਤਰ ਜੇ। ਦਿਲ ਤਾਂ ਐਂ ਕਰਦਾ, ਪਰ ਕੰਮ ਆਗਿਆ ਨਹੀਂ ਦਿੰਦੇ। ਕੱਲ੍ਹ ਦਵਿੰਦਰ ਨੇ ਲੈ ਕੇ ਆਂਦਾ ਘਰ ਵਾਸਤੇ ਇਨਸੈਕਟ ਕਿਲਰ। ਇਹ ਇਨਸੈਕਟ ਕਿਲਰ ਮੱਖੀ ਮੱਛਰ ਮਾਰਨ ਤੋਂ, ਕਿਉਂਕਿ ਸਾਡੇ ਨਾ ਅੰਦਰ ਮੱਖੀਆਂ ਬਹੁਤ ਜ਼ਿਆਦਾ ਮੱਖੀਆਂ ਆਉਂਦੀਆਂ ਸੀਗੀਆਂ ਅੰਦਰ, ਮੱਖੀਆਂ ਦੀ ਬਹੁਤ ਪ੍ਰੋਬਲਮ ਸੀਗੀ, ਇੰਨੀਆਂ ਜ਼ਿਆਦਾ ਮੱਖੀਆਂ ਫਿਰ ਕਿਚਨ 'ਚ ਵੜ ਜਾਂਦੀਆਂ, ਨਿਕਲਦੀ ਨਾ ਨਿਕਲਦੀਆਂ ਨਾ, ਹਿੱਟ ਛਿੜਕਦਾ ਤਾਂ ਵੀ ਨਿਕਲਦੇ। ਫਿਰ ਹਿੱਟ ਤੋਂ ਐਂ ਡਰ ਲੱਗਦਾ ਵੀ ਕਿਚਨ 'ਚ ਖਾਣ ਪੀਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਵਿੱਚ ਸਮੈਲ ਨਾ ਵੜ ਜੇ। ਫਿਰ ਅਸੀਂ ਲੈ ਕੇ ਆਂਦਾ ਇਨਸੈਕਟ ਕਿਲਰ। ਪਹਿਲਾਂ L L T C brand ਦਾ, ਐਲ ਟੀ ਸੀ ਬ੍ਰਾਂਡ ਦੇ ਨਾ ਮੇਰੇ ਵਿਆਹ ਵਾਲੇ ਪ੍ਰੈਸ ਸੀ, ਹੁਣ ਵੀ ਹੈਗੀ, ਚੱਲਦੀ ਵੀ ਹੈ, ਬਹੁਤ ਹੈਵੀ ਪ੍ਰੈਸ ਆ ਉਹ, ਸਟੀਲ ਵਾਲੀ, ਬਹੁਤ ਭਾਰੀ ਪ੍ਰੈਸ ਆ, ਬਹੁਤ ਹੁਣ ਤੱਕ ਉਹ ਚੱਲੀ ਜਾਂਦੀ ਆ, ਇੰਨੇ ਸਾਲ ਅਸੀਂ ਯੂਜ਼ ਕਰੀ ਆ। ਹੁਣ ਉਹਦਾ ਹੈਂਡਲ ਸੀ ਨਾ ਜਿਹੜਾ ਨੀਚੇ ਗਿਰਨ ਕਰਕੇ ਪਲਾਸਟਿਕ ਦਾ ਹੈਂਡਲ ਸੀ, ਉਹ ਟੁੱਟ ਗਿਆ। ਉਹ 'ਤੇ ਟੇਪ ਟੂਪ ਲਾ ਕੇ ਕਈ ਵਾਰ ਅਸੀਂ ਯੂਜ਼ ਵੀ ਕਰੀਏ, ਪਰ ਦਵਿੰਦਰ ਕਹਿੰਦੇ ਤੁਸੀਂ ਕਦੇ ਧੋਖਾ ਖਾ ਲਓ, ਕਰੰਟ ਵੱਜੂਗਾ। ਉੱਥੋਂ ਆਪਾਂ ਹੈਂਡਲ ਤੋਂ ਫੜਦੇ ਹਾਂ ਪ੍ਰੈਸ ਤੇ ਉੱਥੇ ਕਰੰਟ ਲੱਗਣ ਦਾ ਡਰ ਹੁੰਦਾ, ਫਿਰ ਅਸੀਂ ਉਹ ਯੂਜ਼ ਕਰਨੀ ਹੁਣ ਛੱਡਤੀ, ਪਰ ਪ੍ਰੈਸ ਉਹ ਹਜੇ ਵੀ ਚੱਲਦੀ ਪਈ ਹੈ ਸਾਡੇ ਕੋਲ। ਸੋ ਐਲ ਟੀ ਸੀ ਬ੍ਰਾਂਡ ਦਾ ਇਹ।
ਔਰ ਪਹਿਲਾਂ ਮੈਨੂੰ ਆਏਂ ਸੀ, ਮੈਂ ਦਵਿੰਦਰ ਨੂੰ ਕਿਹਾ ਸੇਕ ਮਾਰਿਆ ਕਰੋ, ਗਰਮੀ ਕਰਦਿਆ ਕਰੋ, ਪਰ ਦਵਿੰਦਰ ਕਹਿੰਦੇ ਨਹੀਂ, ਇਹ ਗਰਮੀ ਨਹੀਂ ਕਰਦਾ, ਸੇਕ ਨਹੀਂ ਮਾਰਦਾ। ਹੁਣ ਵੀ ਉਹ ਕਰਦਾ ਚੱਲੀ ਜਾਂਦਾ ਤੇ ਉਹ ਸੇਕ ਨਹੀਂ ਮਾਰਦਾ ਹੈਗਾ, ਬਿਲਕੁਲ ਕੋਲੇ ਆ ਕੇ ਪਤਾ ਹੀ ਨਹੀਂ ਲੱਗਦਾ ਵੀ ਸੇਕ ਆਉਂਦਾ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਮੱਖੀ ਮੱਛਰ ਬਹੁਤ ਮਰੇ ਪਏ ਨੇ ਉਹਦੇ ਵਿੱਚ। ਆਹ ਵਾਲੀ ਚੀਜ਼ ਇੱਕ ਵਾਰ ਅਸੀਂ ਇੱਥੇ ਸੈਟਿੰਗ ਕਰੀਏ ਇਹਦੀ, ਕਿਉਂਕਿ ਨਾ ਉਹ ਸੈਟਿੰਗ ਉੱਥੇ ਕਰਨੀ ਡੋਰ ਕੋਲੇ, ਪਰ ਜਿਹੜਾ ਆਹ ਸਵਿਚ ਬੋਰਡ ਹੈ ਨਾ ਉਰੇ, ਆਹ ਸਵਿਚ ਬੋਰਡ ਦੇ ਵਿੱਚ ਪਲੱਗ ਨਹੀਂ ਹੈਗਾ। ਇਲੈਕਟ੍ਰੀਸ਼ਨ ਨੂੰ ਬੁਲਾ ਕੇ ਵਿੱਚ ਪਲੱਗ ਲਗਵਾਉਣਾ, ਫਿਰ ਉੱਥੇ ਲੱਗ ਜਾ ਕਰੂ ਐਂਟਰੈਂਸ ਕੋਲ ਹੀ। ਆਹ ਦੇਖੋ, ਆਹ ਚੀਜ਼ ਹੈ ਨੀਚੇ ਦਿੱਤੀ ਹੋਈ ਟਰੇ, ਇਹਦੇ ਵਿੱਚ ਮੱਖੀ ਮੱਛਰ ਬਹੁਤ ਮਰੇ ਪਏ ਨੇ। ਮੈਨੂੰ ਡਰ ਲੱਗਦਾ ਕਰੰਟ ਵੀ ਨਾ ਵੱਜੇ। ਇਹਦੇ ਵਿੱਚ ਮਰੇ ਪਏ ਨੇ ਮੱਖੀਆਂ ਮੱਛਰ। ਆ ਦੇਖੋ, ਮੱਛਰ ਵੀ ਬਰੀਕ ਬਰੀਕ ਮੱਛਰੀ ਹੁੰਦੀ, ਉਹ ਵੀ ਮਰ ਜਾਂਦੀ ਆ। ਇੱਥੇ ਲਗਾਇਆ ਇੱਕ ਵਾਰ ਤਾਂ ਅਸੀਂ, ਪਟਾਕਾ ਪਟਾਕਾ ਪਟਾਕੇ ਪਏ ਪਏ, ਸਾਰੀਆਂ ਮੱਖੀਆਂ ਮਰ ਗਈਆਂ। ਬਹੁਤ ਮੱਖੀ ਸੀ, ਅੱਜ ਕੋਈ ਮੱਖੀ ਨਹੀਂ ਦਿਖ ਰਹੀ ਹੈਗੀ ਅੰਦਰ। ਔਰ ਇਹਦਾ ਪ੍ਰਾਈਸ ਹੈਗਾ ਚੌਵੀ ਸੌ, ਚੌਵੀ ਸੌ, ਚੌਵੀ ਸੌ ਦਾ ਆਇਆ। ਹੁਣ ਦਵਿੰਦਰ ਨੇ ਪਤਾ ਨਹੀਂ ਅਠਾਰਾਂ ਸੌ, ਉੱਨੀ ਸੌ ਦਾ ਵੀ ਪਤਾ ਕਰਿਆ ਸੀ, ਪਰ ਥੋੜਾ ਉਹਦਾ ਫਰਕ ਲੱਗਿਆ ਇਹਨਾਂ ਨੂੰ, ਫਿਰ ਆਹ ਵਾਲਾ ਲੈ ਲੈਣਾ ਚੌਵੀ ਸੌ ਵਾਲਾ। ਮੈਂ ਸਟੋਰ 'ਚ ਡੱਬਾ ਰੱਖ ਕੇ ਆਉਂਗੀ ਬਾਹਰ ਉੱਧਰ। ਦਵਿੰਦਰ ਕਹਿੰਦਾ ਡੱਬਾ ਰੱਖ ਦੋ। ਮੈਂ ਕਿਹਾ ਇੱਕ ਵਾਰ ਮੈਂ ਵੀਡੀਓ 'ਚ ਦਿਖਾ ਦਾਂ। ਕਈ ਵਾਰ ਆਪਾਂ ਕੋਈ ਚੀਜ਼ ਸਰਚ ਕਰ ਰਹੇ ਹੁੰਦੇ, ਲੈ ਰਹੇ ਹੁੰਦੇ ਹਨਾ, ਪਰ ਆਪਾਂ ਨੂੰ ਆਈਡੀਆ ਨਹੀਂ ਹੁੰਦਾ। ਅਸੀਂ ਵੀ ਪਹਿਲਾਂ ਬਹੁਤ ਸ਼ਾਪਸ ਤੇ ਦੇਖੀ, ਕਈਆਂ ਨੂੰ ਜਾਣਦੇ ਪਛਾਣਦੇ ਹੁੰਦੇ, ਉਹਨਾਂ ਨੂੰ ਪੁੱਛਿਆ ਹਨਾ ਵੀ ਇਹ ਕੀ ਕੀ ਫਰਕ ਹੁੰਦਾ, ਜੇ ਕੋਈ ਮਹਿੰਗਾ ਉਹਦਾ ਕੀ ਫਰਕ ਆ, ਜੇ ਕੋਈ ਸਸਤਾ ਉਹਦਾ ਕੀ ਫਰਕ ਆ। ਤੇ ਫਿਰ ਜਾਣ ਸਾਰੀ ਜਾਂਚ ਪੜਤਾਲ ਕਰਨ ਤੋਂ ਬਾਅਦ ਫਿਰ ਦਵਿੰਦਰ ਕੋਈ ਵੀ ਚੀਜ਼ ਤਾਂ ਫਿਰ ਖਰੀਦਦੇ ਹੁੰਦੇ ਨੇ। ਹੁਣ ਮੈਂ ਤੁਹਾਨੂੰ ਦਿਖਾਉਂਦੀ ਮੈਂ ਆਪਣੇ ਸੂਟ, ਗਰਮੀਆਂ ਵਾਲੇ ਕਾਟਨ ਦੇ ਸੂਟ ਨੇ। ਇਸ ਤੋਂ ਬਾਅਦ ਮੈਂ ਹੋਰ ਸੂਟ ਨਹੀਂ ਸਟਿਚ ਕਰਾਉਂ ਗਰਮੀਆਂ 'ਚ, ਮੈਨੂੰ ਲੱਗਦਾ ਬਸ ਬਹੁਤ ਹੋ ਗਏ। ਹੁਣ ਇਹੀ ਪੈ ਜਾਣ, ਵਾਰੀ ਵਾਰੀ ਹੈ ਨਾ ਰਿਪੀਟ ਕਰਾਂਗੇ, ਇਹੀ ਪੈ ਜਾਣ ਬਹੁਤ ਨੇ। ਜਿੰਨੇ ਹੋਣ ਸੂਟ ਓਨੇ ਆਪਾਂ ਨੂੰ ਥੋੜ੍ਹੇ ਲੱਗਦੇ ਨੇ। ਇੱਕ ਤਾਂ ਸੂਟ ਆ ਮੇਰਾ ਕਾਟਨ ਦਾ, ਸਲਵਾਰ ਤੇ ਇਹਦੀ ਸਿੰਪਲ ਹੈ, ਜਸਟ ਇਹਦੀ ਪੌਂਚਾਂ ਤੇ ਲੇਸ ਲੱਗੀ ਹੈ, ਸਿੰਪਲ ਸਟ੍ਰੇਟ ਸਲਵਾਰਾਂ ਕਰਾਈਆਂ ਨੇ। ਆਹ ਸ਼ਰਟ ਦੀ ਡਿਜ਼ਾਈਨਿੰਗ ਹੈ ਇਹਦੀ, ਲੇਸ ਦੀਆਂ ਕਲੀਆਂ ਦਿੱਤੀਆਂ ਹੋਈਆਂ ਨੇ ਵਿੱਚ ਕੱਟ ਪਾ ਕੇ। ਇਹ ਸ਼ਰਟ ਹੈ ਤੇ ਆਹ ਵਾਲਾ ਇਹਦੇ ਨਾਲ ਦੁਪੱਟਾ, ਕੋਟਾ ਡੋਰੀਆ ਦੁਪੱਟਾ, ਲੇਸ ਲੱਗੀ ਹੋਈ ਹੈ ਵਾਈਟ। ਸੋ ਇੱਕ ਤਾਂ ਸੂਟ ਹੋ ਗਿਆ, ਇੱਕ ਸੂਟ ਹੋ ਗਿਆ ਆਹ ਵਾਲਾ, ਬਹੁਤ ਹੀ ਹਲਕੇ ਕਾਟਨ ਦੇ ਸੂਟ ਨੇ। ਇੱਕ ਆਹ ਸੂਟ ਹੈ, ਸਲਵਾਰ ਸਿੰਪਲ ਸਟ੍ਰੇਟ, ਆਹ ਸ਼ਰਟ ਇਹਦੀ ਗਲੇ ਤੇ ਡਿਜ਼ਾਈਨਿੰਗ ਦਿੱਤੀ ਹੋਈ ਲੇਸ ਦੀ, ਬਾਕੀ ਸਾਰੇ ਇਹਦੇ ਸਲਿਟਸ ਤੇ ਚਾਕਾਂ ਤੇ ਵੀ ਲੇਸ ਹੈ। ਇੱਕ ਆਹ ਸੂਟ ਹੋ ਗਿਆ, ਇਹਦੇ ਨਾਲ ਆਹ ਦੁਪੱਟਾ ਹੋ ਗਿਆ, ਇਹ ਵੀ ਕੋਟਾ ਡੋਰੀਆ ਦੁਪੱਟਾ, ਪਰ ਟਾਈ ਐਂਡ ਡਾਈ ਹੈ ਇਹ, ਟਾਈ ਐਂਡ ਡਾਈ ਦੁਪੱਟਾ ਕੋਟਾ ਡੋਰੀਆ ਦਾ। ਤੇ ਤੀਸਰਾ ਸੂਟ ਹੋ ਗਿਆ ਆਹ ਵਾਲਾ, ਇਹਦੀ ਵੀ ਗਲੇ ਤੇ ਡਿਜ਼ਾਈਨਿੰਗ ਹੈ, ਬਾਕੀ ਬਾਜੂ ਤੇ ਚਾਕਾਂ ਤੇ ਲੇਸ ਦਿੱਤੀ ਹੋਈ ਹੈ, ਗਲੇ ਤੇ ਇੱਧਰ ਡਿਜ਼ਾਈਨਿੰਗ ਦਿੱਤੀ ਹੋਈ ਹੈ।
ਇਹਦੇ ਨਾਲ ਹੈਗਾ ਪਲੇਨ ਪਲਾਜ਼ੋ ਐਂਡ ਇਹਦਾ ਵੀ ਟਾਈ ਐਂਡ ਡਾਈ ਦਾ ਦੁਪੱਟਾ ਕੋਟਾ ਡੋਰੀ ਇਹਦਾ। ਕੋਟਾ ਡੋਰੀ ਦੁਪੱਟੇ ਹੁੰਦਾ ਗਰਮੀ 'ਚ ਇੱਕ ਤਾਂ ਆਪਾਂ ਨੂੰ ਇਹ ਵੇਅਰ ਕਰਨੇ, ਆਪਣੇ ਕੈਰੀ ਕਰਨੇ ਈਜ਼ੀ ਹੋ ਜਾਂਦੇ ਨੇ, ਕੰਫਰਟੇਬਲ ਹੋ ਜਾਂਦੇ ਨੇ ਹਨਾ, ਤੇ ਤਿਲਕਦੇ ਵੀ ਨਹੀਂ ਹੈਗੇ। ਤੇ ਬਾਕੀ ਆਪਣਾ ਜਿਹੜਾ ਸੂਟ ਹੈ ਬਜਟ 'ਚ ਰਹਿ ਜਾਂਦਾ ਹਨਾ, ਜੇ ਆਪਾਂ ਹੋਰ ਦੁਪੱਟਾ ਲੈਂਦੇ ਹਾਂ ਬਜਟ ਬਹੁਤ ਹਾਈ ਚਲਾ ਜਾਂਦਾ। ਇਸ ਕਰਕੇ ਮੈਂ ਕੋਟਾ ਡੋਰੀ ਦੁਪੱਟੇ ਲਏ ਨੇ, ਕਿ ਤਾਂ ਕੰਫਰਟੇਬਲ ਵੀ ਹੁੰਦੇ ਗਰਮੀ 'ਚ ਕੈਰੀ ਕਰਨੇ, ਤੇ ਆਪਣਾ ਬਜਟ ਵੀ ਬਹੁਤ ਜ਼ਿਆਦਾ ਹਾਈ ਨਹੀਂ ਆਉਂਦਾ, ਕਿਉਂਕਿ ਸੂਟ ਇਹ ਅੰਡਰ ਸਾਰੇ ਅੰਡਰ ਵਨ ਥਾਊਸੈਂਡ ਨੇ, ਕੋਈ ਅੱਠ ਸੌ ਦਾ, ਸੱਤ ਸੌ ਦਾ, ਬਸ ਇਸ ਤਰ੍ਹਾਂ ਹੀ ਸੂਟ ਨੇ, ਬਹੁਤ ਜ਼ਿਆਦਾ ਕੋਸਟਲੀ ਤਾਂ ਹੈ ਨਹੀਂ। ਫਿਰ ਦੁਪੱਟੇ ਇੰਨੇ ਜ਼ਿਆਦਾ ਕੋਸਟਲੀ ਕਰਾ ਕੇ ਕੋਸਟ ਬਹੁਤ ਹਾਈ ਚਲੀ ਜਾਂਦੀ ਹੈ। ਤਾਂ ਟਾਈ ਐਂਡ ਡਾਈ ਦਾ ਦੁਪੱਟਾ ਇਹਦਾ ਆਹ ਵਾਲੀ ਸ਼ਰਟ ਨਾਲ। ਆਹ ਤਿੰਨ ਸੂਟ ਸੀ, ਠੀਕ ਹੈ। ਪਹਿਲਾਂ ਮੈਂ ਤੁਹਾਨੂੰ ਸ਼ਰਟ ਸਟਿਚ ਕਰਾਈ ਉਹਨਾਂ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ। ਆਹ ਤਿੰਨ ਮੈਂ ਸੂਟ ਸਟਿਚ ਕਰਵਾਏ ਨੇ। ਸੂਟਾਂ ਦਾ ਚਾਅ ਹੀ ਬਹੁਤ ਹੁੰਦਾ ਭੈਣਾਂ ਨੂੰ, ਕੀ ਕਰਨਾ, ਸੂਟ ਚਾਹੇ ਦੇਖੀ ਚੱਲੋ ਦੇਖੀ ਚੱਲੋ ਹਨਾ, ਮਨ ਨਹੀਂ ਭਰਦਾ ਹੈਗਾ ਸੂਟਾਂ ਨੂੰ ਦੇਖ ਦੇਖ ਕੇ, ਕੀ ਕਰੀਏ ਹੁਣ ਤਾਂ ਸੂਟਾਂ ਦਾ ਹੀ ਟ੍ਰੈਂਡ ਰਹਿ ਗਿਆ ਬਸ। ਮੈਂ ਆਪਣਾ ਲੰਚ ਕਰ ਲਿਆ, ਢਾਈ ਵਜੇ ਦਾ ਟਾਈਮ ਆ, ਲੰਚ ਕਰ ਲਿਆ ਤੇ ਮੈਂ ਹੁਣ ਆਈ ਇੱਧਰ ਕੱਪੜੇ ਪ੍ਰੈਸ ਕਰਨ। ਮੈਂ ਕਿਹਾ ਪ੍ਰੈਸ ਕਰ ਲਾਂ, because lunch ਤੋਂ ਪਹਿਲਾਂ ਪਹਿਲਾਂ ਮੈਂ ਰੈਸਟ ਕਰ ਲੈਣੀ ਹੁੰਦੀ ਆ, ਤੇ ਹੁਣ ਇਸ ਲੰਚ ਤੋਂ ਬਾਅਦ ਫਿਰ ਮੇਰਾ ਦਿਲ ਨਹੀਂ ਕਰਦਾ ਰੈਸਟ ਕਰਨ ਨੂੰ। ਜੇ ਟਾਈਮ ਹੋਵੇ ਹਾਂ ਉਹ ਬਹਿ ਜਾਂਦੇ ਆ, ਠੀਕ ਆ। ਕਈ ਵਾਰ ਥੋੜ੍ਹਾ ਜਿਹਾ ਐਕਸਟਰਾ ਦਿਲ ਕਰੇ ਪਾਠ ਕਰਨ ਨੂੰ, ਉਹ ਵੀ ਕਰ ਲੈਂਦੇ, ਜਾਂ ਕੋਈ ਫੋਨ ਵਗੈਰਾ ਦੇਖਣਾ, ਕਿਸੇ ਨਾਲ ਗੱਲਬਾਤ ਕਰਨੀ। ਵੈਸੇ ਇੰਨਾ ਟਾਈਮ ਹੀ ਨਹੀਂ ਹੁੰਦਾ, ਮੇਰੇ ਕੰਮ 'ਚ ਹੀ ਬਹੁਤ ਟਾਈਮ ਲੱਗ ਜਾਂਦਾ। ਮੈਂ ਕਿਹਾ ਚਲੋ ਕੱਪੜੇ ਪ੍ਰੈਸ ਕਰ ਲਿਆ ਮੈਂ ਹਨਾ, ਫਿਰ ਸ਼ਾਮ ਦਾ ਟਾਈਮ ਹੋ ਜੂ, ਪਲਾਂਟਸ ਨੂੰ ਪਾਣੀ ਦੇਣਾ, ਦਾਲ ਸਬਜ਼ੀ ਬਣਾਉਣੀ। ਇੱਕ ਰੋਜ਼ ਹੁਣ ਪਲਾਂਟਸ ਨੂੰ ਪਾਣੀ ਦੇਣਾ ਪੈਂਦਾ ਰੋਜ਼ ਡੇਲੀ। ਹਲਕੀ ਹਲਕੀ ਪ੍ਰੈਸ ਮਾਰਦੀ ਹੁੰਦੀ ਹਾਂ, ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਨਹੀਂ, ਬਸ ਕਿਉਂਕਿ ਘਰੇ ਪਾਉਣ ਵਾਲੇ ਕੱਪੜਿਆਂ 'ਤੇ ਹਲਕੀ ਜਿਹੀ ਪ੍ਰੈਸ ਹੀ ਬਹੁਤ ਹੁੰਦੀ ਹੈ। ਬਸ ਇੱਕ ਵਾਰ ਏਦਾਂ ਹਲਕੀ ਹਲਕੀ ਮਾਰਦੀ ਹੁੰਦੀ ਹਾਂ, ਇੰਨੇ ਨਾਲ ਹੀ ਵਾਲ ਜੇ ਨਿਕਲ ਆਉਂਦੇ ਨੇ, ਸਿੱਧੇ ਹੋ ਜਾਂਦੇ ਨੇ। ਕਿਉਂਕਿ ਜਦੋਂ ਇੱਕ ਵਾਰ ਪਾ ਲਏ ਕਾਟਨ ਦੇ ਸੂਟ, ਪਾ ਕੇ ਬੈਠ ਕੇ ਵਾਲ ਤਾਂ ਇਹਨਾਂ 'ਚ ਪੈਣਗੇ ਪੈਣਗੇ, ਨਾਲ ਦੇ ਨਾਲ ਫੇਰ ਵਾਲ ਪੈ ਜਾਂਦੇ ਨੇ। ਸਰਦੀਆਂ 'ਚ ਮੌਜ ਹੁੰਦੀ ਹੈ, ਰੋਜ਼-ਰੋਜ਼ ਕੱਪੜੇ ਪ੍ਰੈਸ ਨਹੀਂ ਕਰਨੇ ਪੈਂਦੇ ਹੈਗੇ। ਗਰਮੀਆਂ ਤਾਂ ਡੇਲੀ ਕੱਪੜੇ ਵੀ ਕਾਟਨ ਦੇ ਹੀ ਅੱਛੇ ਲੱਗਦੇ ਨੇ, ਕਾਟਨ ਦੇ ਹੀ ਪੈਂਦੇ ਨੇ, ਤੇ ਪ੍ਰੈਸ ਵੀ ਇਹ ਡੇਲੀ ਕਰਨੇ ਪੈਂਦੇ ਨੇਗੇ। ਔਰ ਇੱਕ ਸੂਟ ਇੱਕ ਦਿਨ ਹੀ ਪੈਂਦਾ ਹਨਾ, ਐਜ਼ ਉਹ ਨਾਈਟ ਸੂਟ ਹੀ ਲਾ ਲਓ ਤੇ ਦਿਨ ਵਾਲਾ ਸੂਟ ਲਾ ਲਓ, ਦੋ ਸੂਟ ਦਿਨ ਦੇ ਹੋ ਜਾਂਦੇ ਨੇਗੇ। ਜਿਹਨੇ ਕੰਮ ਕਰਨਾ ਉਹਦੇ ਦੋ ਦਿਨ ਦੇ ਦਿਨ ਦੇ ਦੋ ਸੂਟ ਨੇ। ਉਹ ਪਸੀਨਾ ਆਉਂਦਾ ਕੰਮ ਕਰਦੇ ਨਾ, ਫਿਰ ਉਹ ਕੱਪੜਾ ਦੁਬਾਰੇ ਪੈਂਦਾ ਨਹੀਂ। ਟਾਈਮ ਹੋ ਰਿਹਾ ਚਾਰ ਵਜੇ ਦਾ, ਮੈਂ ਲੈ ਕੇ ਚਾਹ ਕਰਕੇ, ਚਾਹ ਦਾ ਟਾਈਮ ਹੋ ਗਿਆ। ਸਿਰ ਬਹੁਤ ਭਾਰੀ ਭਾਰੀ ਹੋਇਆ ਪਿਆ, ਐਂ ਲੱਗ ਰਿਹਾ ਨਾ ਵੀ ਸਿਰ ਦੁੱਖ ਵੀ ਰਿਹਾ, ਨਹੀਂ ਵੀ ਦੁੱਖ ਰਿਹਾ ਹੈਗਾ। ਇੱਕ ਦਿਲ ਕਰਦਾ ਸੀ ਦਵਾਈ ਲੈ ਲਾਂ, ਫਿਰ ਮੈਂ ਲਈ ਨਹੀਂ। ਮੈਂ ਸੋਚਿਆ ਜੇ ਥੋੜ੍ਹਾ ਜਿਹਾ ਜ਼ਿਆਦਾ ਹੋਏ, ਜ਼ਿਆਦਾ ਵਧਿਆ ਤਾਂ ਫੇਰ ਲੈ ਲੂੰਗੀ।
ਦੇਖਦੇ ਇੱਕ ਵਾਰ ਚਾਹ ਪੀ ਕੇ ਦੇਖਦੇ ਹਾਂ, ਥੋੜ੍ਹਾ ਜ਼ਿਆਦਾ ਮੈਨੂੰ ਲੱਗਿਆ ਤਾਂ ਫਿਰ ਮੈਂ ਲਊਂਗੀ। ਦਵਾਈ ਲੈ ਕੇ ਵੀ ਇਹ ਪੰਗਾ, ਦਵਾਈ ਲੈ ਕੇ ਨੀਂਦ ਆਉਣ ਲੱਗ ਜਾਂਦੀ ਆ, ਬਾਸੀਆਂ ਲੱਗ ਜਾਂਦੀਆਂ, ਫਿਰ ਐਂ ਲੱਗੂ ਵੀ ਸੌਂ ਜਾਓ, ਅਤੇ ਉਹੀ ਬੰਦਾ ਨਾ ਸੁਸਤ ਜਿਹਾ ਹੋ ਜਾਂਦਾ, ਨਾ ਕਿਸੇ ਕੰਮ ਨੂੰ ਦਿਲ ਕਰੇ। ਤਾਂ ਕਰਕੇ ਮੈਂ ਦਵਾਈ ਅਵੋਇਡ ਕਰਦੀ ਹੁੰਦੀ ਹਾਂ, ਜੋ ਐਂ ਹੋਵੇ ਬਿਲਕੁਲ ਸਰਦਾ ਨਹੀਂ ਫੇਰ ਲੈਣੀ ਆ। ਮੈਂ ਚਲੋ ਚਾਹ ਪੀ ਕੇ ਦੇਖ ਲੈਂਦੇ ਹਾਂ। ਪੰਜਾਬੀ ਕਹਿੰਦੇ ਨੇ ਨਾ, ਸਿਰ ਦੁਖਦਾ ਭੱਜ ਭੱਜ ਹੋਰੇ ਕੋਲੇ ਚਾਹ ਹੀ ਕਰ ਲਾ। ਚਾਹ ਕਰਕੇ ਲੈ ਕੇ ਨਾਲ ਲੈ ਕੇ ਇੱਕ ਰਸ, ਇੱਕੋ ਹੀ ਰਸ ਬਸ। ਇਹ ਹੁੰਦਾ ਪੋਰਸ਼ਨ ਕੰਟਰੋਲ, ਹੈ ਨਾ। ਜਿਵੇਂ ਦਿਲ ਤਾਂ ਕਰਦਾ ਵੀ ਇੱਕ ਹੋਰ ਰੱਖ ਲਾ, ਦੋ ਹੋਰ ਰੱਖ ਲਾ, ਤਿੰਨ ਚਾਰ ਖਾ ਲਾ, ਪਰ ਕਹਿੰਦੇ ਨੇ ਪੋਰਸ਼ਨ ਕੰਟਰੋਲ ਨਾਲ ਤੁਸੀਂ ਜੇ ਪੋਰਸ਼ਨ ਕੰਟਰੋਲ ਕਰਕੇ ਖਾਈਏ ਨਾ, ਤਾਂ ਫਿਰ ਆਪਾਂ ਜਿਹੜੀ ਹੈ weight gain ਨਹੀਂ ਹੁੰਦਾ ਹੈਗਾ। ਹਮੇਸ਼ਾ ਪੋਰਸ਼ਨ ਕੰਟਰੋਲ ਨਾਲ ਖਾਓ, ਕਦੇ ਵੀ ਰੱਜ ਕੇ ਨਾ ਖਾਓ। ਸੌ ਪਰਸੈਂਟ ਆਪਦਾ ਢਿੱਡ ਨਾ ਭਰੋ, ਪੱਚੀ ਪਰਸੈਂਟ ਖਾਲੀ ਰੱਖੋ, ਹੈ ਨਾ। ਤਿੰਨ ਹਿੱਸੇ ਢਿੱਡ ਦੇ ਭਰੋ, ਇੱਕ ਹਿੱਸਾ ਖਾਲੀ ਰੱਖੋ। ਚਾਹ ਕਰਦਾ ਇੰਜੋਏ। ਕੱਦੂ ਛਿੱਲ ਲਏ, ਹੁਣ ਕੱਦੂ ਕੱਢਦੀ ਹਾਂ, ਸ਼ਾਮ ਨੂੰ ਬਣਨਗੇ ਕੱਦੂ, ਗਰਮੀਆਂ ਦੇ ਫੇਮਸ ਕੱਦੂ। ਮੈਨੂੰ ਅੱਛਾ ਲੱਗਦਾ ਕੱਦੂ, ਦੁੱਧ ਮਲਾਈ ਵਾਲਾ ਤਾਂ ਬਹੁਤ ਅੱਛਾ ਲੱਗਦਾ। ਬਿਨਾਂ ਦੁੱਧ ਮਲਾਈ ਤੋਂ ਖਾਣਾ ਥੋੜ੍ਹਾ ਮੁਸ਼ਕਲ ਆ, ਕਿਉਂਕਿ ਸ਼ੁਰੂ ਤੋਂ ਆਦਤ ਆਪਾਂ ਨੂੰ ਇਹ ਪਈ ਨਾ, ਆਪਾਂ ਦੁੱਧ ਮਲਾਈ ਵਾਲਾ ਹੀ ਖਾਂਦੇ ਤਾਂ ਉਹੀ ਅੱਛਾ ਲੱਗਦਾ। ਅਤੇ ਸਬਜ਼ੀ ਬਣਾਉਣ ਨੂੰ ਵੀ ਟਾਈਮ ਨਹੀਂ ਲੱਗਦਾ, ਕੱਦੂ ਨੂੰ ਕੱਟਣ ਨੂੰ ਵੀ ਟਾਈਮ ਨਹੀਂ ਲੱਗਦਾ ਹੈਗਾ। ਜਦੋਂ ਮੈਂ weight loss 'ਚ ਕੱਦੂ ਖਾਂਦੀ ਸੀ ਨਾ, ਕਿਉਂਕਿ ਉਦੋਂ ਆਇਲ ਫਰੀ ਕੁਕਿੰਗ ਦੱਸਿਆ ਸੀ ਉਹਨਾਂ ਨੇ ਵੀ ਤੜਕਾ ਨਹੀਂ ਲਗਾਉਣਾ ਤੇਲ ਦਾ, ਬਿਨਾਂ ਤੇਲ ਦਾ ਤੜਕਾ ਲਗਾਏ ਤੋਂ ਬਿਨਾਂ ਸਬਜ਼ੀ ਬਣਾ ਕੇ ਖਾਣੀ ਆ। ਫਿਰ ਮੈਂ ਕੀ ਕਰਦੀ ਹੁੰਦੀ ਸੀ, ਮੈਂ ਕੱਦੂ ਕੱਟ ਕੇ ਨਾ ਕੁੱਕਰ 'ਚ ਪਾ ਲੈਣਾ, ਉਹਦੇ ਵਿੱਚ ਹੀ ਮੈਂ ਬਰੀਕ ਪਿਆਜ਼ ਕੱਟ ਕੇ ਪਾ ਦੇਣਾ ਕੁੱਕਰ ਦੇ ਵਿੱਚ, ਵਿੱਚ ਹੀ ਲੂਣ ਮਿਰਚ ਹਲਦੀ ਪਾ ਦੇਣਾ, ਇੱਕ ਵਿਸਲ ਲਵਾ ਲੈਣੀ, ਉਸ ਤੋਂ ਬਾਅਦ ਖੋਲ੍ਹ ਕੇ ਉਹਨੂੰ ਮੈਸ਼ ਕਰ ਲੈਣਾ ਅਤੇ ਐਂ ਖਾਂਦੀ ਹੁੰਦੀ ਸੀ ਬਸ ਮੈਂ ਬਿਨ ਤੜਕੇ ਤੋਂ। ਖੈਰ ਕੱਦੂ ਤਾਂ ਅੱਛਾ ਲੱਗਦਾ ਸੀ ਬਿਨ ਤੜਕੇ ਤੋਂ, ਇਹਨਾਂ ਵੀ ਅੱਛਾ ਵੀ ਨਹੀਂ ਕਹਿ ਸਕਦੇ ਵੀ ਇੰਨਾ ਜ਼ਿਆਦਾ ਟੇਸਟਲੈਸ ਵੀ ਨਹੀਂ ਲੱਗਦਾ ਸੀ, ਬੇਸਵਾਦਾ ਜਿਹਾ। ਪਰ ਜਿਵੇਂ ਗੋਭੀ ਖਾਣੀ ਹੋਵੇ, ਬਰੋਕਲੀ ਖਾਂਦੀ ਸੀ ਮੈਂ, ਉਹ ਉਹ ਬਿਲਕੁਲ ਨਹੀਂ ਟੇਸਟੀ ਲੱਗਦੀ ਸੀ, ਉਹ ਬਹੁਤ ਬੇਸਵਾਦੀਆਂ ਲੱਗਦੀਆਂ ਸੀਗੀਆਂ ਸਬਜ਼ੀਆਂ। ਕੱਦੂ ਤੋਰੀਆਂ ਤਾਂ ਫਿਰ ਵੀ ਖਾਧੀਆਂ ਜਾਂਦੀਆਂ ਸੀ, ਕੋ ਤੋਰੀਆਂ ਵੀ ਬਿਨ ਤੜਕੇ ਤੋਂ ਬਣਾਉਂਦੀ ਹੁੰਦੀ ਸੀ। ਸਾਰੀਆਂ ਸਬਜ਼ੀਆਂ ਬਿਨ ਤੜਕੇ ਤੋਂ ਹੀ ਖਾਂਦੀ ਹਾਂ ਮੈਂ weight loss 'ਚ ਡੇਢ ਦੋ ਮਹੀਨੇ। ਐਂਡ ਰਾਜਮਾਂਹ ਚਣੇ ਸਾਰਾ ਕੁਛ, ਰਾਜਮਾਂਹ ਚਣੇ ਬਣ ਜਾਂਦੇ ਨੇ ਬਿਨ ਤੜਕੇ ਤੋਂ ਬਣ ਜਾਂਦੇ ਨੇ। ਉਹ ਤੁਸੀਂ ਕੁੱਕਰ 'ਚ ਓਇਲ ਨਾ ਪਾਓ, ਸੁੱਕਾ ਜੀਰਾ ਭੁੰਨ ਲਓ ਪਹਿਲਾਂ ਕੁੱਕਰ ਦੇ ਵਿੱਚ ਪਾ ਕੇ ਬਿਨਾਂ ਤੇਲ ਤੋਂ, ਹੈ ਨਾ, ਡਰਾਈ ਰੋਸਟ ਕਰ ਲਓ ਜੀਰੇ ਨੂੰ, ਜਾਂ ਤੁਸੀਂ ਊਂ ਜੀਰਾ ਅੱਡ ਭੁੰਨ ਕੇ ਰੱਖ ਲਓ, ਉਹ ਪਾ ਲਓ। ਮੈਂ ਜੀਰੇ ਦਾ ਪਾਊਡਰ ਪਾ ਲੈਂਦੀ ਹੁੰਦੀ ਸੀਗੀ। ਬਸ ਕੁੱਕਰ ਦੇ ਵਿੱਚ ਸਿੱਧਾ ਡਾਇਰੈਕਟ ਮੈਂ ਪੀਸਿਆ ਹੋਇਆ ਮਸਾਲਾ ਪਾਉਂਦੀ ਸੀ ਰਾਜਮਾਂਹ ਚਣੇ ਵਾਸਤੇ। ਮਸਾਲਾ ਜਦੋਂ ਸੁੱਕ ਜਾਂਦਾ ਸੀ, ਡਰਾਈ ਹੋ ਜਾਂਦਾ ਸੀ, ਵਿੱਚ ਲੂਣ ਮਿਰਚ ਪਾ ਕੇ, ਵਿੱਚ ਪਾਣੀ ਪਾ ਕੇ, ਵਿੱਚ ਰਾਜਮਾਂਹ ਪਾ ਕੇ, ਚਣੇ ਜੋ ਵੀ ਆਪਾਂ ਬਣਾਉਣਾ ਸੀਟੀ ਲਵਾ ਦਿੰਦੀ ਸੀ, ਬਸ ਐਂ ਬਣਾਉਂਦੀ ਹੁੰਦੀ ਸੀ ਮੈਂ। ਚਣੇ ਰਾਜਮਾਂਹ ਤਾਂ ਫਿਰ ਵੀ ਸਵਾਦ ਲੱਗਦੇ ਸੀਗੇ। ਹਰੀ ਮੂੰਗੀ ਦਾਲ ਮੈਂ ਬਹੁਤ ਖਾਧੀ, ਕਿਉਂਕਿ ਉਹ ਬਹੁਤ ਜ਼ਿਆਦਾ ਪ੍ਰੋਟੀਨ ਹੁੰਦਾ ਉਹਦੇ ਵਿੱਚ, ਦਾਲ ਸਵਾਦ ਵੀ ਲੱਗਦੀ ਸੀ। ਦਾਲ ਵੀ ਮੈਂ ਐਂ ਬਣਾਉਂਦੀ ਹੁੰਦੀ ਸੀ, ਕੁੱਕਰ ਵਿੱਚ ਪਾਣੀ ਪਾਇਆ, ਲੂਣ ਮਿਰਚ ਪਾਇਆ, ਦਾਲ ਪਾਈ, ਵਿੱਚ ਬਰੀਕ ਕੱਟਿਆ ਹੋਇਆ ਲਸਣ ਪਿਆਜ਼ ਪਾ ਤਾ, ਵਿੱਚ ਹੀ ਸੀਟੀਆਂ ਲਵਾਤੀਆਂ, ਚਲੋ ਜੀ। ਉਹ ਵੀ ਮੈਂ ਐਂ ਬਣਾਉਂਦੀ ਹੁੰਦੀ ਸੀ। ਸੁੱਕੀਆਂ ਸਬਜ਼ੀਆਂ ਮੈਨੂੰ ਬਹੁਤ ਬੇਸਵਾਦੀਆਂ ਲੱਗਦੀਆਂ ਸੀ ਬਿਨ ਤੜਕੇ ਤੋਂ। ਦਾਲਾਂ ਚਣੇ ਰਾਜਮਾਂਹ ਤਾਂ ਸਵਾਦ ਲੱਗਦੇ ਸੀ, ਉਹਦਾ ਕੋਈ ਇੰਨਾ ਖਾਸ ਫਰਕ ਨਹੀਂ ਲੱਗਦਾ ਹੁੰਦਾ, ਉਹ ਸਵਾਦ ਲੱਗਦੇ ਸੀਗੇ।
ਚਲੋ ਜੀ, ਕੱਦੂ ਕੱਟ ਲਾਂ, ਫਿਰ ਬਣਾਉਂ ਕੱਦੂ। ਫਿਰ ਦਵਿੰਦਰ ਦਾ ਮੂੰਹ ਦੇਖਣ ਵਾਲਾ ਹੋਊ, ਕੱਦੂ ਵਰਗਾ ਹੋ ਜੂ ਕੱਦੂ ਨੂੰ ਦੇਖ ਕੇ। ਵਾਲੇ ਚੂਜ਼ੀ ਨੇ ਖਾਣ 'ਚ ਤਾਂ, ਸਵਾਦ ਸਵਾਦ ਸਬਜ਼ੀਆਂ ਚਾਹੀਦੀਆਂ ਨੇ। ਕੱਦੂ ਖਾ ਲੈਂਦੇ ਨੇ ਪਰ ਕਹਿੰਦੇ ਰੋਜ਼ ਰੋਜ਼ ਨਹੀਂ। ਫਿਰ ਜਿਸ ਦਿਨ ਕੱਦੂ ਹੋਊ ਪਤਾ ਕੀ ਕਰਨਗੇ? ਐਂ ਕਹਿਣਗੇ, ਮੈਨੂੰ ਵੱਡੇ ਭਾਂਡੇ 'ਚ ਪਾ ਦਿਓ ਸਬਜ਼ੀ, ਮੈਂ ਕੱਦੂ 'ਚ ਚੂਰੀ ਕੁੱਟੂੰਗਾ। ਫਿਰ ਕਹਿੰਦੇ ਸਬਜ਼ੀ ਨਹੀਂ ਮੇਰੇ ਤੋਂ ਕੱਦੂ ਦੀ ਊਂ ਬੁਰਕੀ ਤੇ ਲਾ ਕੇ ਖਾਧੀ ਜਾਂਦੀ, ਚੂਰੀ ਕੁੱਟ ਲੂੰ ਫਿਰ ਤਾਂ ਮੈਂ ਸਬਜ਼ੀ ਖਾ ਲੂੰ, ਨਹੀਂ ਮੇਰੇ ਤੋਂ ਸਬਜ਼ੀ ਨਹੀਂ ਖਾਧੀ ਜਾਂਦੀ। ਫਿਰ ਉਹ ਚੂਰੀ ਕੁੱਟ ਲਾਉਂਦੇ ਹੁੰਦੇ ਨੇ ਕੱਦੂ ਦੀ ਸਬਜ਼ੀ 'ਚ। ਫਿਰ ਕਹਿੰਦੇ ਰੁੱਖੀ ਸਬਜ਼ੀ ਮੇਰੇ ਤੋਂ ਕੱਦੂ ਦੀ ਖਾਧੀ ਨਹੀਂ ਜਾਂਦੀ ਹੈਗੀ।
ਸਰ੍ਹੋਂ ਦਾ ਤੇਲ ਨਾ ਬੋਟਲਸ 'ਚ ਖਾਲੀ ਹੋਇਆ ਪਿਆ ਸੀ। ਮੈਂ ਇੱਧਰ ਅੰਦਰ ਕਿਚਨ 'ਚ ਨਾ ਬੋਟਲਸ ਭਰ ਕੇ ਰੱਖ ਲੈਂਦੀ ਹਾਂ, ਫਿਰ ਬੋਟਲਸ 'ਚੋਂ ਆਪਾਂ ਨੂੰ ਯੂਜ਼ ਕਰਨਾ ਈਜ਼ੀ ਹੋ ਜਾਂਦਾ, ਕਿਉਂਕਿ ਹੁਣ ਤੇਲ ਜ਼ਿਆਦਾ ਯੂਜ਼ ਹੁੰਦਾ, ਸਬਜ਼ੀਆਂ ਸੁੱਕੇ ਤੇਲ 'ਚ ਹੀ ਬਣਾਉਣੀ, ਮੈਂ ਤੇਲ ਜ਼ਿਆਦਾ ਯੂਜ਼ ਕਰਦੀ ਸਰ੍ਹੋਂ ਦਾ ਤੇਲ। ਅਤੇ ਵੱਡਾ ਕੇਨ ਬਾਹਰਲੀ ਕਿਚਨ 'ਚ ਪਿਆ ਹੁੰਦਾ, ਉੱਥੋਂ ਲੈ ਕੇ ਆਈ ਚੱਕ ਕੇ, ਹੁਣ ਬੋਟਲਸ ਭਰਦੀ ਹਾਂ। ਜਿਹੜੀ ਕੀਪ ਨਾਲ ਇਹ ਆਇਲ ਮੈਂ ਤੇਲ ਪਾ ਰਹੀ ਹਾਂ ਨਾ ਸਰ੍ਹੋਂ ਦਾ, ਚੀਜ਼ ਸਿਰਫ ਇਹ ਵੀਹ ਰੁਪਈਆਂ ਦੀ ਹੈ, ਵੀਹ ਰੁਪਇਆਂ ਦੀ ਚੀਜ਼ ਆ, ਪਰ ਇਹ ਨਾ ਕੰਮ ਆਪਣਾ ਇੰਨਾ ਸੌਖਾ ਹੋ ਜਾਂਦਾ ਨਾ ਕਿ ਤੇਲ ਡੁੱਲਦਾ ਨਹੀਂ ਹੈਗਾ ਜਮਾਂ ਵੀ ਬਾਹਰ, ਬਿਲਕੁਲ ਸਿੱਧਾ ਬੋਟਲ 'ਚ ਪੈਂਦਾ ਤਾਂ ਆਪਣਾ ਕੰਮ ਨਹੀਂ ਵੱਧਦਾ। ਤੇਲ ਦੇ ਦੋ ਚਾਰ ਤੁਪਕੇ ਵੀ ਬਾਹਰ ਡੁੱਲ ਜਾਣ, ਨਾਲ ਤਾਂ ਬੋਟਲਾਂ ਗੰਦੀਆਂ ਹੋ ਜਾਂਦੀਆਂ ਨੇ ਬਾਹਰੋਂ, ਨਾਲੇ ਆਪਣੇ ਨੀਚੇ ਸ਼ੈਲਫ ਗੰਦੀ ਹੋ ਜਾਂਦੀ, ਕਿੰਨਾ ਕੰਮ ਵੱਧ ਜਾਂਦਾ। ਤੇਲ ਵਾਲਾ ਸਾਰਾ ਚਿਕਨਾਈ ਵਾਲਾ ਸਾਫ਼ ਕਰਨਾ ਵੀ ਮੁਸ਼ਕਲ ਹੋ ਜਾਂਦਾ। ਇਹ ਚੀਜ਼ ਸਿਰਫ ਵੀਹ ਰੁਪਏ ਦੀ, ਪਰ ਇਹਨੇ ਕੰਮ ਬਹੁਤ ਜ਼ਿਆਦਾ ਸੌਖਾ ਕਰਤਾ। ਉਹ ਵੀ ਕੋਈ ਹੋਰ ਲਿਕੁਇਡ ਵੀ ਜੇ ਆਪਾਂ ਬੋਟਲ 'ਚ ਪਾਉਣਾ ਹੋਵੇ, ਕੋਈ ਆਪਾਂ ਗਰਮੀਆਂ ਜਿਵੇਂ ਆਪਾਂ ਸਕੈਸ਼ ਸਕੂਸ਼ ਬਣਾਉਂਦੇ ਰਹਿੰਦੇ, ਪਾ ਕੇ ਬੋਟਲਾਂ 'ਚ ਭਰਨਾ ਹੋਵੇ, ਉਹ ਵੀ ਕੰਮ ਈਜ਼ੀ। ਜੇ ਕੋਈ ਦੁੱਧ ਪਾਉਣਾ ਬੋਟਲ 'ਚ, ਉਹ ਵੀ ਕੰਮ ਈਜ਼ੀ ਹੈ ਨਾ। ਆਪਾਂ ਡਾਇਰੈਕਟ ਆਪਾਂ ਕਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਥੋੜ੍ਹਾ ਬਹੁਤਾ ਡੁੱਲ ਹੀ ਜਾਂਦਾ, ਪਰ ਇਹਨਾਂ ਕੰਮ ਬਹੁਤ ਈਜ਼ੀ ਹੋ ਜਾਂਦਾ ਗਾ। ਅਤੇ ਬੋਟਲਸ ਹੁਣ ਮੈਂ ਕਰ ਦੂੰਗੀ ਬਾਹਰੋਂ ਸਾਫ਼, ਭਰ ਕੇ ਰੱਖ ਲਈਆਂ, ਹੁਣ ਕਾਫੀ ਟਾਈਮ ਇਹ ਚੱਲ ਜਾਣਗੇ। ਇੱਕ ਮੈਂ ਭਰੀ ਨਹੀਂ ਕਿਉਂਕਿ ਉਹ ਨਾ ਤੇਲ ਖਤਮ ਹੋ ਗਿਆ ਉਹਦੇ ਕੈਨ ਵਿੱਚ, ਉਹ ਹੁਣ ਮੈਂ ਕੈਨ ਬਾਹਰ ਰੱਖ ਦੂੰਗੀ। ਚਲੋ, ਅਤੇ ਤੇਲ ਹੋ ਗਿਆ ਖਤਮ, ਤੇਲ ਹੋਰ ਵੀ ਪਿਆ ਬਾਹਰ, ਫਿਰ ਉਹ ਹਾਲੇ ਬਹੁਤ ਵੱਡੇ ਭਾਂਡੇ ਵਿੱਚ ਮੈਥੋਂ ਉਹ ਪੈਣਾ ਨਹੀਂ ਗਾ। ਟਾਈਮ ਹੋ ਗਿਆ ਸਾਢੇ ਸੱਤ ਦਾ, ਮੈਂ ਕਰ ਲਈ ਫੁਲਕੇ ਤਿਆਰੀ। ਦਵਿੰਦਰ ਕਹਿੰਦੇ ਫੁਲਕਾ ਲਿਆਓ, ਪਲੇਟ ਉਹਨਾਂ ਦੀ ਲਾਈ ਪਈ ਹੈ, ਸੈਲਡ ਉਹਨਾਂ ਨੇ ਖਾ ਲਿਆ। ਬਸ ਹੁਣ ਫੁਲਕਾ ਬਣਾਉਂਗੀ, ਨਾਲ ਦੀ ਨਾਲ ਉਹਨਾਂ ਨੂੰ ਦੇ ਦੂੰਗੀ। ਮੈਂ ਖਾਣਾ ਨਹੀਂ, ਮੈਂ ਖਾਊਂਗੀ ਸਿਰਫ ਸਬਜ਼ੀ, ਸਬਜ਼ੀ, ਦਹੀਂ, ਸੈਲਡ ਬਸ। ਦਹੀਂ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ, ਇਹ ਦੋ ਮੀਲਸ ਤਾਂ ਮੈਂ ਖਾਂਦੀ ਖਾਂਦੀ ਹਾਂ ਦਹੀਂ। ਬਸ ਹੁਣ ਬਣ ਜਾਣਗੇ ਪੰਜ ਮਿੰਟਾਂ 'ਚ ਫੁਲਕੇ। ਦਵਿੰਦਰ ਕਹਿੰਦੇ ਨੇ ਕਹਿੰਦੇ ਨੇ ਆਪਣੇ ਰੋਟੀ ਬਣਾਉਣ ਨੂੰ ਟਾਈਮ ਲੱਗਦਾ ਮੈਨੂੰ ਲੱਗਦਾ, ਕਹਿੰਦੇ ਉਦੋਂ ਵੱਧ ਤੁਹਾਨੂੰ ਭਾਂਡੇ ਖੰਡਿਆਉਣ 'ਚ ਟਾਈਮ ਲੱਗ ਜਾਂਦਾ, ਭਾਂਡੇ ਤੁਸੀਂ ਖੰਡਿਆਉਂਦੇ ਹੋ ਪਹਿਲਾਂ, ਫਿਰ ਇਕੱਠੇ ਕਰਦੇ ਹੋ, ਉਹ ਤੋਂ ਤੁਹਾਨੂੰ ਵੱਧ ਟਾਈਮ ਲੱਗ ਜਾਂਦਾ। ਮੈਂ ਇਹ ਤਾਂ ਹੈਗਾ ਫੁਲਕੇ ਸਾਡੇ ਬਹੁਤ ਘੱਟ ਟਾਈਮ 'ਚ ਬਣ ਜਾਂਦੇ ਨੇ, ਹੁੰਦੇ ਹੀ ਚਾਰ ਪੰਜ ਫੁਲਕੇ ਨੇ। ਇੱਧਰ ਇਹਨਾਂ ਦੀ ਕੱਦੂ ਸਬਜ਼ੀ ਪਾਈ ਪਈ ਹੈ, ਦਹੀਂ ਪਾਈ ਪਈ ਆ, ਆਹ ਥੋੜ੍ਹੀਆਂ ਜਿਹੀਆਂ ਗਵਾਰੇ ਦੀਆਂ ਫਲੀਆਂ ਸੀ, ਬਹੁਤ ਥੋੜ੍ਹੀਆਂ ਜਿਹੀਆਂ, ਫਿਰ ਮੈਂ ਹੀ ਰੱਖ ਦਿੰਦੀ ਕੌਲੀ ਸਾਈਡ 'ਤੇ ਕੱਢ ਲੈਣਗੇ। ਘਿਓ ਜ਼ਰੂਰ ਪਵਾਉਣਗੇ ਵਿੱਚ, ਘਿਓ ਬਿਨਾਂ ਖਾਂਦੇ ਨਹੀਂ। ਇਹ ਕੱਦੂ 'ਚ ਵੀ ਘਿਓ ਪਾਉਂਦੇ ਨੇ, ਕੱਦੂ 'ਚ ਵੀ ਕਹਿਣਗੇ ਘਿਓ ਪਾ ਦੇ। ਚਲੋ ਜੀ, ਹੁਣ ਕਰਦੇ ਵੀਡੀਓ the and. Hopes ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।